ਪੰਜਾਬ ਸਰਕਾਰ ਨੇ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਉੱਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰੱਖਿਆ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਹੈ।
ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਹੈ ਜਿਸ ਕੋਲ ਰਾਖੀ ਦੇ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ।
532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਨਾਲ ਲੈਸ ਕੀਤਾ ਹੈ। ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਢੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਅਸੀਂ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ। ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ। ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਠੀਕ ਹੈ। ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਢੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ। ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ। ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ। ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ। ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ। ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ। ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ। ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ। ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ। ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ। ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ। ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ। ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ। ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ, ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ, ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ, ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ, ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਠੀਕ ਹੈ, ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ, ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ। ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ, ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ, ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ, ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਠੀਕ ਹੈ, ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ, ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ। ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ, ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ, ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ, ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਠੀਕ ਹੈ, ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਸਹਿ ਰਿਹਾ। ਸਾਡੇ ਇਲਾਕੇ 'ਚ ਕੱਲ੍ਹ ਪਰਸੋਂ ਦੀ ਬਹੁਤ ਬਰਸਾਤ, ਉਹਦੇ ਕਰਕੇ ਜਗ੍ਹਾ ਜਗ੍ਹਾ ਤੇ ਨਹਿਰ ਦਾ ਜਿਹੜਾ ਬਰੀਚ ਹੈ ਉਹ ਆ ਰਿਹਾ, ਉਹਦੇ ਤੇ ਅਸੀਂ ਲੱਗੇ ਹੋਏ ਆ। ਝਿੰਜੜੀ, ਮਿੰਡਵਾ, ਡਾਡੀ 'ਚ ਵੀ ਕਈ ਜਗ੍ਹਾ ਤੇ ਤੁਸੀਂ ਦੇਖ ਸਕਦੇ 2-200 ਫੁੱਟ ਤੇ ਕਈ ਜਗ੍ਹਾ ਬਰੀਚ ਪੈ ਗਏ, ਅਟਾਰੀ 'ਚ ਵੀ ਹੈ। ਪਰ ਜਿਹੜਾ ਜਿੱਥੇ ਸਾਨੂੰ ਜ਼ਿਆਦਾ ਖਤਰਾ ਹੈ, ਜਿਹਦੇ ਨਾਲ ਪਿੰਡਾਂ ਦੀ ਤਬਾਹੀ ਹੋ ਸਕਦੀ ਹੈ, ਪਹਿਲਾਂ ਅਸੀਂ ਉਹਨਾਂ ਨੂੰ ਕਰਨ ਲੱਗੇ, ਹੁਣ ਇੱਥੇ ਵੀ ਜਿਹੜੀਆਂ ਟੀਮਾਂ ਆ ਗਈਆਂ। ਬਾਬਾ ਜੀ ਸਤਨਾਮ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਰੀ ਟੀਮ, ਪਿੰਡ ਦੇ ਸਾਰੇ ਨੌਜਵਾਨ ਸਾਰੇ ਆ ਗਏ। ਇਸ ਇਲਾਕੇ ਨੂੰ ਵੀ ਜਿਹੜਾ ਕਰਾਂਗੇ।
ਸਰ, ਲੱਗਦਾ ਨਹੀਂ ਹੈ ਬੀਬੀਐਮਬੀ ਦੇ ਅਧਿਕਾਰੀ ਬਹੁਤ ਘੱਟ ਉਹਨਾਂ ਵੱਲੋਂ?
ਚਲੋ, ਇਸ ਵਕਤ ਰਾਣਾ ਜੀ, ਕਿਸੇ ਨੂੰ ਕੋਸਣ ਨਾਲ ਜਾਂ ਕਿਸੇ ਨਾਲ ਕੁਝ ਨਹੀਂ ਹੋਣਾ। ਆਪਾਂ ਆਪਣਾ ਕਰਮ ਕਰ ਸਕਦੇ ਹਾਂ। ਸਾਰਾ ਜਿਹੜਾ ਸਾਡੀ ਟੀਮਾਂ, ਸਾਡਾ ਪ੍ਰਸ਼ਾਸਨ ਸਭ ਲੱਗੇ ਹੋਏ ਆ। ਬੀਬੀਐਮਬੀ ਤਾਂ ਇਸ ਵਕਤ ਸੀਆਈਐਸਐਫ ਨੂੰ ਕੁਆਟਰ ਦਿਵਾਉਣ ਦੇ ਵਿੱਚ ਹਜੇ ਉੱਧਰ ਬਿਜ਼ੀ ਹੈ, ਵਿਅਸਤ ਹੈ। ਉਹਨਾਂ ਨੂੰ ਪੰਜਾਬ ਦੀ ਪਰਵਾਹ ਨਹੀਂ। ਇਹ ਮਾੜੀ ਗੱਲ ਹੈ, ਪਰ ਅਸੀਂ ਇੱਕ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਸਾਹਿਬ ਅੱਗੇ ਕਿ ਰਹਿਮ ਕਰੋ, ਬਰਸਾਤ ਜਿਹੜੀ ਹੈ ਰੁਕ ਜਾਵੇ, ਤਾਂ ਕਿ ਜਿਹੜੇ ਰਾਹਤ ਕਾਰਜ ਹੈ ਜਾਂ ਰਿਪੇਅਰਾਂ ਹੋਣੀਆਂ, ਅਸੀਂ ਉਹਦੇ ਤੇ ਫੋਕਸ ਕਰ ਸਕੀਏ। ਦੂਜਾ ਜਿਹੜਾ ਹੈ ਸਭ ਦਾ ਸਹਿਯੋਗ ਹੈ ਤੇ ਬਹੁਤ ਸਹਿਯੋਗ, ਸਾਰਾ ਇਲਾਕਾ ਬਹੁਤ ਸਹਿਯੋਗ ਦੇ ਵੀ ਰਿਹਾ, ਹਰ ਹਰ ਬੰਦਾ ਸਹਿਯੋਗ ਕਰ ਰਿਹਾ। ਠੀਕ ਹੈ।